ਹਾਂਜੀ, ਅੱਜ ਆਪਣੇ ਬਈ ਭੈਣ ਹੋਰੀ ਰੱਖੜੀ ਬੰਨ੍ਹਣ ਆਈਆਂ। ਇੱਕ ਭੈਣ ਆਈ ਆ, ਦੋ ਭਾਣਜੀਆਂ ਆਈਆਂ, ਮੇਰੀ ਭਾਬੀ ਬੈਠੀ ਆ ਤੇ ਉਧਰ ਦਿਖਾਉਣੇ ਆ ਤੁਹਾਨੂੰ। ਆਹ ਭਰਾ ਹੈਗਾ, ਆਹ ਵਿਚਾਰੀ ਮੇਰੀ ਭਾਣਜੀ ਆਈ ਜਾਂਦੀ, ਉਹ ਆਈ ਜਾਂਦੀ। ਇੱਕ ਆਹ ਮੇਰੀ ਭਾਣਜੀ, ਇਹ ਰੱਖੜੀ ਬੰਨ੍ਹਣ ਆਏ ਆ ਸਾਡੇ, ਤੇ ਇੱਕ ਉਹ ਬੈਠੀ ਭੈਣ ਆਈ।
ਮੇਰੀ ਗੱਲ ਸੁਣ।
ਉਹ ਵਿਚਾਰੀ ਮੋਟੋ ਜੀ ਮੇਰੀ ਭਾਬੀ, ਉਹ ਬੈਠੀ ਜਿਹੜੀ, ਉਹ ਆ ਕਿੱਧਰ ਫਸ ਗਿਆ? ਆਹ ਦੇਖੋ, ਇਹ ਆਪਣਾ ਘਰ ਹੈਗਾ ਬਈ, ਜੈ ਜੇ ਵੀ ਹੈਗਾ ਛੋਟਾ ਵੱਡਾ। ਆਹ ਦੇਖੋ, ਆ ਵੀ ਮੇਰੀ ਭਤੀਜੀ ਆ। ਉਹ ਗੱਡੀ ਖੜੀ ਆ ਮਗਰ, ਉਹ ਆਪਾਂ ਪਰਸੋਂ ਚੌਥੇ ਲੈ ਕੇ, ਕਿੰਨੇ ਦਿਨ ਹੋ ਗਏ ਗੱਡੀ ਲਿਆਤੀ ਨੂੰ? ਦੋ ਦਿਨ ਹੋ ਗਏ, ਤਿੰਨ ਦਿਨ ਹੋ ਗਏ, ਤਿੰਨ ਦਿਨ ਹੋ ਗਏ ਲਿਆਤੀ ਨੂੰ। ਹੁਣ ਘਰ ਪਾਵਾਂਗੇ, ਆਪਣਾ ਘਰ ਇੱਧਰਲੀ ਸਾਈਡ ਆ। ਉਹ ਪਿੱਛੇ ਕਮਰਾ ਹੈਗਾ, ਮੂਹਰੇ ਆਪਾਂ ਹਾਂ ਲਾਈ ਹੋਈ ਹੈ ਤਰਪਾਲ ਜੀ, ਪਿੱਛੇ ਕਮਰਾ। ਤੇ ਹੁਣ ਆਪਾਂ ਇਹ ਆਪਣਾ ਪਹਿਲਾ ਵਲੋਗ ਆ, ਤੇ ਬਾਈ ਜੋ ਵੀ ਜਿਹਦੇ ਕੋਲੇ, ਆਪਣੇ ਭਰਾ ਕੋਲੇ, ਜੋ ਵੀ ਭੈਣ ਭਰਾ ਦੇਖ ਰਿਹਾ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਹਰ ਰੋਜ਼ ਇਹ ਜੇ ਨਵੇਂ ਤੋਂ ਨਵੇਂ ਬਲੌਗ ਆਪਾਂ ਦਿਖਾਇਆ ਕਰਾਂਗੇ ਤੁਹਾਨੂੰ। ਧੰਨਵਾਦ।